ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ। ਤੁਸੀਂ ਦੇਖ ਰਹੇ ਹੋ Desh Duniya ਚੈਨਲ ਅਤੇ ਅਖਬਾਰ ਦੇ ਨਾਲ ਜੁੜੇ ਰਹੋ। ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਸਸਰਾਲੀ ਕਲੋਨੀ ਬੰਨ੍ਹ ਤੇ ਦਿੰਦੇ ਆ ਰਹੇ ਹਾਂ, ਜਿਸ ਦਿਨ ਤੋਂ ਹੜ੍ਹਾਂ ਦੇ ਹਾਲਾਤ ਬਣੇ ਸੀ। ਸੋ ਅੱਜ 22 ਤਰੀਕ ਹੈ ਅਤੇ ਦਿਨ ਦੇ 10:30 ਵੱਜ ਚੁੱਕੇ ਹੈ। ਇੱਥੇ ਕੱਲ੍ਹ ਦਾ ਧਰਨਾ ਲੱਗਿਆ ਜੀ ਕਿਸਾਨ ਵੀਰਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਅਤੇ ਹੋਰ ਇਹ ਇਲਾਕੇ ਦੀਆਂ ਸੰਗਤਾਂ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ ਨੇ ਦਰਿਆ ਦੇ ਵਹਿਣਾਂ ਦੇ ਵਿੱਚ, ਧਾਹਾਂ ਮਾਰ-ਮਾਰ ਕੇ ਰੋਂਦਿਆਂ ਦੀ ਤੁਸੀਂ ਵੀਡੀਓ ਦੇਖੀ ਹੋਣਗੀਆਂ। ਸੋ ਆਓ, ਇਹ ਧਰਨਾਕਾਰੀ ਜਿਹੜੇ ਬੈਠੇ ਨੇ, ਅੱਜ ਆਪਾਂ ਇਹਨਾਂ ਨੂੰ ਪੁੱਛਾਂਗੇ, ਜਿਹੜਾ ਧਰਨਾ ਤੁਸੀਂ ਲਾ ਰਹੇ ਹੋ, ਤੁਹਾਡੇ ਧਰਨੇ ਤੋਂ ਪ੍ਰਭਾਵਿਤ ਹੋ ਕੇ ਕੋਈ ਤੁਹਾਡੀ ਮਦਦ ਵਾਸਤੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਕਿ ਨਹੀਂ? ਸੋ ਸਾਡੇ ਨਾਲ ਬੈਠੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬਾਨ ਗੌਂਸਗੜ੍ਹ ਤੋਂ। ਜਿਸ ਦਿਨ ਤੋਂ ਇੱਥੇ ਹੜ੍ਹਾਂ ਦੇ ਹਾਲਾਤ ਬਣੇ ਨੇ, ਉਸੇ ਦਿਨ ਤੋਂ ਤੁਹਾਨੂੰ ਇੱਥੇ ਨਜ਼ਰ ਵੀ ਆਉਂਦੇ ਰਹੇ ਅਤੇ ਕੂਕ ਕੂਕ ਕੇ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਆਪਣੀਆਂ ਰੁੜ੍ਹ ਰਹੀਆਂ ਜ਼ਮੀਨਾਂ ਦੇ ਬਾਰੇ ਆਪਣੇ ਆਵਾਜ਼ ਪਹੁੰਚਾਉਣ ਦੀ ਖਾਤਰ ਸਾਡੇ ਨਾਲ ਜੁੜੇ ਹੋਏ ਨੇ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਜਿਹੜਾ ਤੁਸੀਂ ਧਰਨਾ ਲਾਇਆ, ਇਹ ਕਿੰਨੇ ਦਿਨ ਹੋ ਗਏ ਧਰਨਾ ਲਾਉਣ ਤੋਂ?
ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਪਹਿਲਾਂ ਤਾਂ ਆਪਾਂ ਜਾਲ ਬੰਨ੍ਹ ਬੰਨ੍ਹ ਕੇ ਆਪਾਂ ਬੰਨ੍ਹ ਨੂੰ ਰੋਕਣ ਦੀ ਵੀ ਕੋਸ਼ਿਸ਼ ਕਰਦੇ ਰਹੇ ਹਾਂ, ਪਰ ਉਸ ਤੋਂ ਬਾਅਦ ਹੁਣ ਕਿਹੋ ਜਿਹੇ ਹਾਲਾਤ ਆ ਅਤੇ ਤੁਸੀਂ ਧਰਨਾ ਲਾਉਣ ਵਾਸਤੇ ਕਿਉਂ ਮਜਬੂਰ ਹੋਏ ਜੀ?
ਪਹਿਲਾਂ ਤੁਹਾਡੇ Desh Duniya ਚੈਨਲ ਦਾ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਜਦੋਂ ਵੀ ਇਹ ਹੜ੍ਹਾਂ ਦੀ ਪ੍ਰੋਬਲਮ ਆਈ ਆ ਪਿਛਲੇ ਮਹੀਨੇ ਦੀ, ਉਸੇ ਦਿਨ ਤੋਂ ਤੁਸੀਂ ਪਹਿਲੇ ਦਿਨ ਤੋਂ ਹੀ ਵਧੀਆ ਕਵਰੇਜ ਕਰਕੇ ਸੰਗਤਾਂ ਨੂੰ ਇਸ ਦੇ ਹਾਲਾਤਾਂ ਤੋਂ ਜਾਣੂ ਕਰਾਉਂਦੇ ਰਹੇ ਹੋ।
ਜੀ।
ਜਦੋਂ ਪਹਿਲਾਂ ਆਪਾਂ ਜਾਣਦੇ ਆ ਵੀ ਪ੍ਰੋਬਲਮ ਆਪਣੇ ਨੂੰ ਆਈ ਕੀ ਸੀ, ਸਾਰੇ ਹੜ੍ਹਾਂ ਦੇ ਪੂਰੇ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਦੇ ਪਿੰਡਾਂ ਦੇ ਵਿੱਚ ਪਾਣੀ ਜਾ ਵੜਿਆ, ਪਰ ਜਿਹੜੀ ਇੱਥੇ ਸਤਲੁਜ ਸਸਰਾਲੀ ਕਲੋਨੀ ਬੰਨ੍ਹ ਦੀ ਪ੍ਰੋਬਲਮ ਸੀ, ਇਹ ਸੀਗੀ ਜ਼ਮੀਨ ਤੋਂ ਥੱਲੇ ਢਾਹ ਲਾ ਰਿਹਾ ਸੀਗਾ ਪਾਣੀ, ਤੇ ਅੱਜ ਵੀ ਉਹ ਪ੍ਰੋਬਲਮ ਉਸੇ ਤਰ੍ਹਾਂ ਹੀ ਆ।
ਜੀ।
ਪਹਿਲਾਂ 3-4 ਕਿੱਲੇ ਜਿਹੜੀ ਲੰਬਾਈ ਸੀਗੀ, ਚੌੜਾਈ ਦਰਿਆ ਜਿੱਥੇ ਚੱਲਦਾ ਸੀਗਾ ਬੰਨ੍ਹ ਦੇ ਅੰਦਰ, ਪਹਿਲਾਂ ਉਹ ਜ਼ਮੀਨਾਂ ਸਿੱਟੀਆਂ। ਫਿਰ ਪ੍ਰਸ਼ਾਸਨ ਕਹਿੰਦਾ ਇਹ ਨੇੜੇ ਆ ਜਾਵੇ, ਨੇੜੇ ਆ ਜਾਵੇ, 100 ਮੀਟਰ ਤੇ ਅਸੀਂ ਫਿਰ ਕੋਈ ਕਾਰਵਾਈ ਕਰਾਂਗੇ।
ਜੀ।
ਫਿਰ ਕਹਿੰਦਾ ਹੋਰ ਨੇੜੇ ਆ ਜਾਵੇ, ਫਿਰ ਅਸੀਂ ਬੰਨ੍ਹ ਨੂੰ ਬਚਾਵਾਂਗੇ। ਉਹ ਬੰਨ੍ਹ ਵੀ ਬਿਲਕੁਲ ਰੇਤ ਦੇ ਜਿਵੇਂ ਹੁੰਦਾ ਨਾ ਢੇਰ, ਉਹਦੇ ਵਾਂਗੂ ਹੀ ਉਹ ਖਿੰਡ ਗਿਆ ਸਾਰਾ।
ਜੀ।
1 ਕਿਲੋਮੀਟਰ ਤੱਕ ਦਾ ਬੰਨ੍ਹ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ।
ਜੀ।
ਔਰ ਉਸ ਤੋਂ ਫਿਰ 3-4 ਕਿੱਲੇ ਹੋਰ ਜ਼ਮੀਨ ਚੌੜਾਈ ਦੇ, 1 ਕਿਲੋਮੀਟਰ ਲੰਬੀ ਔਰ 3-4 ਕਿੱਲੇ ਇਹ ਚੌੜਾਈ ਦੇ ਹਿਸਾਬ ਨਾਲ ਜ਼ਮੀਨਾਂ ਫੇਰ ਬਾਹਰੋਂ ਇਹ ਸਿੱਟ ਲਈਆਂ।
ਜੀ।
ਤੇ ਅੱਜ ਵੀ ਇਹ ਉਹ ਹਾਲਾਤ ਬਣੇ ਹੋਏ ਆ। ਤੇ ਹੁਣ ਅਸੀਂ ਇੱਥੇ ਬੈਠੇ ਆ, ਜੋ ਲੋਕਾਂ ਦੀਆਂ ਮੋਟਰਾਂ ਨੂੰ ਰਸਤੇ ਜਾ ਰਹੇ ਆ, ਘਰਾਂ ਨੂੰ ਰਸਤੇ ਜਾ ਰਹੇ ਆ, ਉਹ ਰਸਤਿਆਂ ਨੂੰ ਆਪਣੀ ਵਿੱਚ ਲਪੇਟ ਦੇ ਵਿੱਚ ਲੈ ਰਹੇ ਆ। ਔਰ ਤੁਹਾਡੇ ਸਾਹਮਣੇ ਆਪਾਂ ਬੈਠੇ ਆ ਤੇ ਪਪੂਲਰ ਖੜੇ ਆ, ਦਰਖਤ ਖੜੇ ਆ, ਫਸਲਾਂ ਝੋਨੇ ਦੀਆਂ ਖੜੀਆਂ, ਸਾਰੀਆਂ ਚੀਜ਼ਾਂ ਨੂੰ ਇਹ ਆਪਣੇ ਕਲਾਵੇ ਵਿੱਚ ਲੈ ਕੇ ਬਹਾ ਕੇ ਨਾਲ ਲਿਜਾ ਰਿਹਾ ਦਰਿਆ।
ਜੀ।
ਔਰ ਪ੍ਰਸ਼ਾਸਨ ਦਾ ਜਿਹੜਾ ਆ ਇੱਕ ਵੀ ਪੈਸੇ ਦਾ ਇੱਥੇ ਜੋ ਕੰਮ ਆ ਕਾਮਯਾਬ ਨਹੀਂ ਹੋਇਆ। ਯਤਨ ਤਾਂ ਉਹਨਾਂ ਨੇ ਕੀਤੇ ਆ ਕੁਛ ਨਾ ਕੁਛ, ਪਰ ਕਾਮਯਾਬ ਹਾਲੇ ਤੱਕ ਨਹੀਂ ਹੋਇਆ। ਜੋ ਇੱਥੇ ਪ੍ਰਬੰਧ ਹੋਣੇ ਚਾਹੀਦੇ ਸੀ, ਉਸ ਪੱਧਰ ਦੇ ਪ੍ਰਬੰਧ ਨਹੀਂ ਹੋਏ ਹੈਗੇ।
ਜੀ।
ਹਾਂਜੀ।
ਜਿਸ ਦਿਨ ਤੋਂ ਹੜ੍ਹਾਂ ਦੇ ਵਾਸਤੇ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਹੋਈ ਸੀ ਕਿ ਭਾਈ ਆਪਣੇ ਆਪਣੇ ਘਰਾਂ ਦੇ ਵਿੱਚ ਤੁਸੀਂ ਬੋਰੀਆਂ ਲਾ ਕੇ ਰੱਖੋ, ਆਪਣੇ ਪੁਖਤਾ ਪ੍ਰਬੰਧ ਕਰਕੇ ਰੱਖੋ, ਅਤੇ ਇੱਥੇ ਵੀ ਪ੍ਰਬੰਧ ਕਰਨ ਵਾਸਤੇ ਪਿੰਡਾਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਬੇਨਤੀਆਂ ਕੀਤੀਆਂ ਸੀ, ਅਨਾਉਂਸਮੈਂਟਾਂ ਕੀਤੀਆਂ ਸੀ ਕਿ ਬੋਰੇ ਭਰ ਭਰ ਕੇ ਲਾਉਣੇ ਆ, ਅਤੇ ਨਰੇਗਾ ਵਾਲੇ ਵੀ ਸੰਗਤ ਬਹੁਤ ਸੀ ਅਤੇ ਨੌਜਵਾਨਾਂ ਦੀ ਬਹੁਤ ਜ਼ਿਆਦਾ ਜ਼ੋਰ ਸੀਗਾ। ਉਸੇ ਦਿਨ ਇਹ ਹਾਲਾਤ ਕੰਟਰੋਲ ਹੋ ਸਕਦੇ ਸੀਗੇ ਜੇ ਪ੍ਰਸ਼ਾਸਨ ਦਾ ਸਾਥ ਹੁੰਦਾ ਕਿ ਨਹੀਂ?
ਹਾਂ, ਜ਼ਰੂਰ ਹੋ ਸਕਦੇ ਸੀਗੇ ਜੀ, ਕਿਉਂਕਿ ਜਦੋਂ ਵੀ ਆਪਾਂ ਦੋ ਚਾਰ ਕਰੇਟ ਇੱਥੇ ਥੈਲੇ ਭਰ ਕੇ ਉਹ ਜਾਲ ਸਿੱਟਦੇ ਆ, ਤਾਂ ਉਹਦੇ ਲਗਾਤਾਰ ਉਹ ਸਿੱਟੀ ਜਾਵੇ, ਫੇਰ ਉਹ ਠੋਕਰ ਲੱਗ ਸਕਦੀ ਆ। ਜੇ ਆਪਾਂ ਕਹੀਏ ਵੀ ਹੁਣ ਅੱਜ ਸਿੱਟਦੇ ਆ, 2-4 ਘੰਟੇ ਬਾਅਦ ਦੇਖਦੇ ਆ ਕਿ ਉਹ ਪਾਣੀ ਨਾਲ ਹੀ ਉਹ ਥੱਲੇ ਵਹਾ ਕੇ ਲੈ ਜਾਂਦਾ ਉਹਨੂੰ।
ਜਿਹੜਾ ਜਿੱਥੋਂ ਢਾਹ ਲੱਗਦੀ ਆਈ ਹੈ ਜ਼ਮੀਨ ਨੂੰ, ਉੱਥੋਂ ਪਹਿਲਾਂ ਜਿਹੜਾ ਬੰਨ੍ਹ ਸੀਗਾ ਕਾਫੀ ਦੂਰ ਸੀਗਾ, ਠੀਕ ਹੈ ਜੀ। ਉਹ ਜਿਹੜਾ ਬੰਨ੍ਹ ਸੀਗਾ, ਬੰਨ੍ਹ ਦੇ ਨਾਲ ਨਾਲ ਜਿਵੇਂ ਆਪਾਂ ਦੇਖਿਆ ਗੜ੍ਹੀਆਂ ਤੋਗੜਾਂ ਦੇ ਕੋਲ ਉੱਥੇ ਠੋਕਰਾਂ ਲੱਗੀਆਂ ਹੋਈਆਂ। ਅਨੰਦਪੁਰ ਸਾਹਿਬ ਵਾਲੀ ਸਾਈਡ ਹਰਜੋਤ ਸਿੰਘ ਬੈਂਸ ਹੈ ਜੀ, ਉਹ ਸਾਡਾ ਭਾਈ, ਉਹ ਵੀ ਚਲੋ ਜਿਹੜਾ ਉੱਥੇ ਉਪਰਾਲਾ ਕੀਤਾ, ਦੇਖੋ ਜੀ, ਉੱਥੇ ਉਹਨੇ ਕੱਲੇ ਕੱਲੇ ਦਰਿਆ ਦੇ ਕੰਢੇ ਦੇ ਉੱਪਰ ਠੋਕਰਾਂ ਇਹੋ ਜਿਹੀਆਂ ਲਾ ਦਿੱਤੀਆਂ, ਉਹ ਜ਼ਮੀਨ ਇੰਚ ਤੱਕ ਨਹੀਂ ਹਿੱਲੀ ਗਈ। ਇਹ ਆਪਣਾ ਜਿਹੜਾ ਬੜਾ ਬੰਨ੍ਹ ਸੀਗਾ, ਇਹ ਸਦੀਆਂ ਤੋਂ ਬੰਨ੍ਹ ਬਣਿਆ ਹੋਇਆ ਸੀਗਾ, ਇਹ ਕਿਤੇ ਨਾ ਕਿਤੇ ਬਚਾਇਆ ਜਾ ਸਕਦਾ ਸੀ ਜੇ ਇਹ ਠੋਕਰਾਂ ਲੱਗ ਜਾਂਦੀਆਂ।
ਤੁਹਾਨੂੰ ਮੈਂ ਇਹੀ ਕਹਿਣਾ ਵੀ ਅਸੀਂ ਸ਼ੁਰੂ ਤੋਂ ਹੀ ਇਹ ਰੌਲਾ ਪਾ ਰਹੇ ਹਾਂ। ਮਾਰਚ ਮਹੀਨੇ ਦੇ ਵਿੱਚ ਅਸੀਂ, ਤੁਹਾਨੂੰ ਪਤਾ ਹੋਣਾ, ਇੱਥੇ ਓਵਰਲੋਡ ਟਿੱਪਰ ਟਰਾਲੀਆਂ ਦੇ ਖਿਲਾਫ ਗੌਂਸਗੜ੍ਹ ਧਰਨਾ ਲਾਇਆ ਸੀਗਾ, ਠੀਕ ਆ। ਔਰ ਸਰਕਾਰ ਕਹਿ ਰਹੀ ਆ ਸਾਨੂੰ ਰੇਤ ਦੇ ਉੱਤੋਂ ਰੈਵਨਿਊ ਆ ਰਿਹਾ, ਅਸੀਂ ਲੋਕਾਂ ਦਾ ਵਿਕਾਸ ਕਰਾਂਗੇ, ਪੰਜਾਬ ਦਾ ਵਿਕਾਸ ਕਰਾਂਗੇ। ਵਿਕਾਸ, ਉਹ ਪੈਸਾ ਗਿਆ ਕਿੱਥੇ? ਸਾਡੇ ਏਰੀਏ ਦੀਆਂ ਸੜਕਾਂ ਦੇਖ ਲਓ ਕੀ ਹਾਲ ਆ ਤੁਹਾਡਾ। ਤੇ ਜੋ ਬੰਨ੍ਹ ਪੱਕਾ ਕਰਨਾ ਸੀਗਾ, ਉਹ ਬੰਨ੍ਹ ਪੱਕਾ ਕਰਨ ਦੀ ਬਜਾਏ ਤੁਸੀਂ ਦੇਖਿਆ ਜਦੋਂ ਹੜ੍ਹ ਇੱਥੇ ਪਾਣੀ ਆਇਆ ਹੋਇਆ ਸੀਗਾ ਤੇ ਬੰਨ੍ਹ ਦੇ ਉੱਪਰ ਚੱਲ ਨਹੀਂ ਸੀ ਹੁੰਦਾ, ਮਿੱਟੀ ਦੇ ਨਾਲ, ਗਾਰੇ ਦੇ ਨਾਲ ਉਹ ਪੂਰਾ ਐਨ ਖਰਾਬ ਹੋ ਚੁੱਕਿਆ ਸੀ ਬੰਨ੍ਹ। ਤੇ ਉਹ ਫਿਰ ਉਹੀ ਉੱਥੋਂ ਦੇ ਰਿਜ਼ਲਟ ਸਾਹਮਣੇ ਆ। ਤੇ ਇੱਕ ਰਾਤ ਵੀ ਨਹੀਂ ਬੰਨ੍ਹ ਨੇ ਕੱਢੀ ਹੈਗੀ ਤੇ ਉਹ ਖੁਰ ਕੇ ਲੋਕਾਂ ਦੀ ਕਿੰਨਾ ਨੁਕਸਾਨ ਹੋਇਆ।
ਜੀ ਹਾਂਜੀ ਦੋਸਤੋ, ਸਾਡੇ ਨਾਲ ਸਸਰਾਲੀ ਕਲੋਨੀ ਦੇ ਵੀਰ ਕੁਲਦੀਪ ਸਿੰਘ ਜੀ ਬੈਠੇ ਆ। ਜਿਹੜੀ ਤੁਸੀਂ ਆਹ ਢਾਹ ਦੇਖ ਰਹੇ ਹੋ ਬੰਨ੍ਹ ਦੀ, ਲੱਗਦੀ ਲੱਗਦੀ ਬੰਨ੍ਹ ਵੀ ਟੁੱਟ ਚੁੱਕਿਆ। ਉਸ ਤੋਂ ਇਲਾਵਾ ਵੀ 2-3 ਕਿੱਲਿਆਂ ਦੀ ਵਾਟ ਜਿਹੜੀ ਆਂਦੀ ਆਂਦੀ ਢਾਹ ਲਾਂਦੀ ਹੋਈ ਆਹ ਵੀਰ ਦੇ ਘਰਾਂ ਕੋਲ ਪਹੁੰਚਣ ਵਾਲੀ ਹੈ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਹੁਣ ਸਭ ਤੋਂ ਪਹਿਲਾਂ ਦੇਖੋ, ਪਹਿਲਾਂ ਤਾਂ ਜਿਹੜਾ ਚਲੋ ਰੇਤੇ ਵਾਲਿਆਂ ਦਾ ਜਿਹੜਾ ਅੱਡਾ ਢਹਿਆ, ਉਹ ਸਾਰਿਆਂ ਨੂੰ ਪਤਾ, ਠੀਕ ਹੈ ਜੀ। ਸੋ ਇਸ ਟਾਈਮ ਤੁਹਾਡੀ ਕੋਠੀ ਜਿਹੜੀ ਤੁਸੀਂ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਬਣਾਈ ਹੋਈ ਹੈ, ਉਹਦਾ ਤੁਹਾਨੂੰ ਹੁਣ ਕਿੰਨਾ ਕੁ ਡਰ ਹੈ ਜੀ?
ਡਰ ਤਾਂ ਬਹੁਤ ਬਹੁਤ ਜ਼ਿਆਦਾ ਹੈ ਜੀ। ਡਰ ਤਾਂ ਇੰਨਾ ਕੁ ਲੱਗਦਾ, ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕੀ ਕਰੀਏ ਉੱਠ ਕੇ ਸਵੇਰ ਨੂੰ। ਪਰਮਾਤਮਾ ਤੋਂ ਇਹੀ ਅਰਦਾਸ ਕਰੀਦੀ ਆ ਵੀ ਅੱਜ ਪਰਮਾਤਮਾ ਦਿਨ ਸਹੀ ਸਲਾਮਤ ਕੱਢ ਦੀਂ। ਹੁਣ ਤੁਹਾਡੇ ਸਾਹਮਣੇ ਹਾਲਾਤ ਦਾ, ਸਾਡੇ ਘਰ ਦਾ ਜਿਹੜਾ ਰਸਤਾ ਸੀ ਉਹ ਵੀ ਖਤਮ ਹੋ ਰਿਹਾ।
ਹਾਂਜੀ।
ਤੇ ਅੱਜ ਤਕਰੀਬਨ ਮਹੀਨੇ ਤੋਂ ਉੱਪਰ ਹੀ ਹੋ ਗਿਆ। ਅੱਜ 22 ਤਰੀਕ ਹੋ ਗਈ, 21 ਤਰੀਕ ਦੇ ਲੱਗੇ ਹੋਏ ਆ। ਤੇ ਕੋਈ ਹੈ ਨਹੀਂ ਸਾਡਾ, ਕਿਸੇ ਨੇ ਵੀ ਸੋਚਿਆ ਇਹ ਚੀਜ਼ ਬਾਰੇ।
ਕਈ ਲੋਕਾਂ ਨੇ ਤਾਂ ਪ੍ਰਸ਼ਾਸਨ ਦੀ ਸਿਫਤ ਬੜੀ ਕੀਤੀ, ਪ੍ਰਸ਼ਾਸਨ ਸਾਡੇ ਨਾਲ ਲੱਗਿਆ ਜੀ, ਡੀਸੀ ਸਾਹਿਬ ਲੱਗਿਆ। ਜਦ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਲੱਗੇ ਹੋਏ ਆ, ਤਾਂ ਡੀਸੀ ਦੇ 10-20 ਬੋਰੇ ਚੱਕ ਕੇ ਹਮਦਰਦੀ ਜਤਾਉਣਾ ਚਲੋ ਚੰਗੀ ਗੱਲ ਹੈ, ਪਰ ਉਹਦੇ ਨਾਲ ਪ੍ਰਬੰਧ ਤਾਂ ਨਹੀਂ ਹੋ ਸਕਦਾ।
ਨਹੀਂ, ਨਹੀਂ ਜੀ, ਦੇਖੋ ਜੀ, ਡੀਸੀ ਦਾ ਕੰਮ ਆ, ਪ੍ਰਸ਼ਾਸਨ ਦਾ ਕੰਮ ਆ ਵੀ ਆਪਦਾ ਜੋ ਰੁਤਬਾ ਵਾ ਉਹ ਉਹਨੂੰ ਕਾਮਯਾਬ ਰੱਖੇ। ਉਹ ਤਾਂ ਇਹ ਥੋੜ੍ਹਾ ਵੀ ਤਾਂ ਗੱਟੇ 'ਚ ਚੱਕ ਕੇ ਦਿਖਾ ਤੇ ਵੀ ਹਾਂ ਜੀ, ਮੈਂ ਜੀ ਬਹੁਤ ਦਰਦ ਆ, ਪਰ ਉਹ ਦਰਦ ਅੱਜ ਪਤਾ ਲੱਗਦਾ ਨਾ ਵੀ ਲੋਕਾਂ ਸਾਹਮਣੇ ਆਵੇ ਨਾ, ਅਸੀਂ ਤਾਂ ਜੀ ਮੀਟਿੰਗਾਂ ਕਰ ਕਰ ਵੀ ਹੰਭ ਗਏ ਤੇ ਉੱਦਣ 5 ਦਿਨ 4 ਦਿਨ ਹੋ ਗਏ ਸਾਨੂੰ ਜਦ ਵੀ ਮੀਟਿੰਗ ਕੀਤੀ ਆ ਤੇ ਡੀਸੀ ਸਾਹਿਬ ਨੇ ਇੱਥੇ ਐਸਡੀਓ ਸਾਹਿਬ ਨੂੰ ਕਹਿਤਾ ਵੀ ਆਹ ਕਰਾਓ, ਉਹਨੇ ਇੱਥੇ ਇੱਕ ਦੋ ਬੱਟੇ ਵੀ ਨਹੀਂ ਇੱਥੇ ਚੱਕ ਕੇ ਲਵਾਇਆ ਜੀ ਸਾਡੇ ਰਸਤੇ ਦੀ ਰੋਕਥਾਮ ਵਾਸਤੇ। ਬਸ ਕਹੀ ਜਾਂਦੇ ਆ, ਅੱਜ ਵੀ ਉੱਧਰ ਮਹਾ ਗੱਟੂ ਹੁਣ ਚੱਲ ਕਹਿ ਕੂ ਕੇ ਸਾਹਮਣੇ ਤੁਹਾਡੇ ਉੱਧਰ ਹੀ ਕੰਮ ਕੁਮ ਜਿਹਾ ਹੋਈ ਜਾਂਦਾ, ਇੱਧਰ ਸਾਡੇ ਬਣੀ ਤਾਂ ਕੁਝ ਨਹੀਂ ਹੋਇਆ ਜੀ।
ਜਿਹੜੀ ਤੁਹਾਡੀ ਕੋਠੀ ਹੈ, ਇਹ ਕੋਠੀ ਤੋਂ ਇਲਾਵਾ ਤੁਹਾਡੀ ਜ਼ਮੀਨ ਵਿੱਚ ਸੀਗੀ ਜਿਹੜੀ ਆਪਣੀ ਖੇਤੀਬਾੜੀ ਵਾਲੀ?
ਹਾਂਜੀ, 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 ਸਾਰੀ ਸਾਡੇ ਕੋਲ ਸਾਡੀ ਸਾਰੀ ਜ਼ਮੀਨ ਹੈ, 15 ਏਕੜ ਜ਼ਮੀਨ ਆ।
ਨਹੀਂ ਹੈਗੀ ਹੈ ਕਿ ਹੜ ਗਈ?
ਨਹੀਂ, ਵਿੱਚ ਕੁਛ ਹੜ ਗਈ ਆ, ਕੁਛ ਰਹਿੰਦੀ ਆ।
ਕਿੰਨੀ ਕੁ ਕੀਮਤ ਹੈ ਇੱਕ ਕਿੱਲੇ ਦੀ?
ਕੀਮਤ ਹੁਣ ਤਾਂ ਪ੍ਰਾਈਵੇਟ ਦੇ ਜਦ ਤਾਂ ਸੀਗਾ ਜੀ, ਹੁਣ ਚੱਲੀਏ 40 ਲੱਖ ਰੁਪਏ ਤੋਂ ਘੱਟ ਤੇ ਦੇਣੇ, ਅੱਜ ਕਿਹਨੇ ਪੁੱਛਣਾ ਵਾ?
ਤੁਹਾਡੀ ਆਪਣੀ ਕਿੰਨੀ ਕੁ ਜਗ੍ਹਾ ਜੀ?
ਸਾਡੀ ਆਪਣੀ 10 ਏਕੜ ਜੀ।
10 ਏਕੜ ਜੀ?
ਹਾਂਜੀ।
ਤੇ 40 ਲੱਖ ਦੇ ਹਿਸਾਬ ਨਾਲ ਲਾਈਏ, 4 ਕਰੋੜ ਦੀ ਬਣਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਜਿਹੜੀ ਹੁਣ ਇੱਥੇ ਮਸ਼ੀਨ ਲੱਗੀ, ਇਹਨੂੰ ਪਾਣੀ ਵਾਲਾ ਜਹਾਜ਼ ਵੀ ਕਹਿ ਕੇ ਆਪਾਂ ਨਾਂ ਦਿੰਦੇ ਆ, 3.5 ਕਰੋੜ ਦੀ ਪੈਂਦੀ ਆ। ਤੇ ਜਿੰਨੀ ਤੁਹਾਡੀ ਜ਼ਮੀਨ ਹੜੀ ਆ, ਇਹੋ ਜਿਹੇ ਹੋਰ ਕਿਸਾਨਾਂ ਦੀਆਂ ਜ਼ਮੀਨਾਂ ਹੜੀਆਂ, ਕੀ ਇਹੋ ਜਿਹੀਆਂ ਮਸ਼ੀਨਾਂ ਸਰਕਾਰ ਨਹੀਂ ਖਰੀਦ ਸਕਦੀ ਆਪਣੇ ਪੰਜਾਬ ਨੂੰ ਬਚਾਉਣ ਲਈ?
ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ, ਪ੍ਰਾਈਵੇਟ ਬੰਦਾ ਇਹ ਕੰਮ ਕਰ ਸਕਦਾ, ਗਵਰਨਮੈਂਟ ਤਾਂ ਕੋਈ ਵੱਡੀ ਗੱਲ ਨਹੀਂ ਇਹਦੇ ਬਾਰੇ। ਇਹ ਤਾਂ ਜੇ ਚਾਹੁੰਦੀ ਹੋਵੇ ਤਾਂ ਕੁਛ। ਇਹ ਵੀ ਹੁਣ ਤਾਂ ਪ੍ਰਸ਼ਾਸਨ ਨੂੰ ਕਹਿ ਕੂ ਕੇ ਮਸ਼ੀਨ ਵੀ ਇਹ ਸਾਡੇ ਤਕਰੀਬਨ ਕਹਿ ਕੂ ਕੇ ਆਈ ਆ ਵਾ। ਇਹਨਾਂ ਨੂੰ ਤਾਂ ਪਤਾ ਨਹੀਂ ਸੀ ਮਸ਼ੀਨ ਬਾਰੇ ਵੀ ਕੀ ਆ ਕੀ ਨਹੀਂ, ਵੀ ਕਿਸ਼ਤੀ ਤੇ ਚੱਲਣ ਵਾਲੀ ਜਾਂ ਕਿੱਦਾਂ ਪਾਣੀ ਚੱਲਣ ਵਾਲੀ ਕੁਛ।